ਅਸੀਂ ਹੁਣ ਆਪਣੇ ਘਰ ਨੂੰ ਮੁੜ ਜਾਈਏ ਵੀ ਜਸਮੀਨ ਵਿਚਾਰੀ ਇਕੱਲੀ ਆ।
ਇੱਕ ਮਿੰਟ। ਹਾਂ।
ਚਾਹ ਪਾਣੀ ਤੇ ਖਿਚੜੀ ਅਸੀਂ ਖਾ ਲਈ ਆ, ਤੇ ਜਦੋਂ ਜਾਣ ਦੀ ਵਾਰੀ ਆਈ ਹੈ, ਕਹਿੰਦੇ ਨੇ ਹੁੰਦੇ ਵੀ ਜਿਵੇਂ ਨਾ ਪਿਆਰ ਖਿੱਚ ਲਿਆਉਂਦਾ ਬੰਦੇ ਨੂੰ, ਤੇ ਪਹੁੰਚ ਗਈਆਂ ਭੈਣਾਂ।
ਹੂੰ।
ਹੈਂ, ਕਿੱਥੇ ਰਹਿ ਗਈਆਂ ਇਹ?
ਆਇਆ।
ਧੰਨ ਭਾਗ ਸਾਡੇ ਜਿਹਨੇ ਗ- ਦਰਸ਼ਨ ਕੀਤੇ ਨੇ ਤੁਹਾਡੇ। ਕਹਿੰਦੇ ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜ਼ਰੂਰ ਬੋਲਦੇ ਜੀ।
ਚਾਚੇ ਨੂੰ ਨਸ਼ਾ ਚੜਿਆ ਵਾ, ਆਏ ਹੋ ਗਿਆ।
ਆ ਗਿਆ ਜੀ।
ਮੈਨੂੰ ਨਸ਼ਾ ਚੜਿਆ।
ਮਾਰਦੇ ਨਹੀਂ।
ਮੰਮੀ ਮੰਨਦੀ ਆ ਫਿਰ ਮਾਮਾ ਇੱਕ ਬੋਲ ਤੇ ਆਉਂਦਾ। ਮੰਮੀ ਕਹਿੰਦੀ ਹੋਈ ਆ ਮਾਮੇ ਨੂੰ ਫੋਨ ਕਰੀ ਜਾਂਦੇ ਆ ਮਾਮਾ ਆ, ਫਿਰ ਮਾਮਾ ਮਾਮਾ ਹੀ ਹੁੰਦਾ।
ਇਹ ਸਤਿ ਸ੍ਰੀ ਅਕਾਲ ਬੋਲਦੇ, ਮਰ ਗਈ ਮੈਂ, ਹਾਏ।
ਹਾਂਜੀ।
ਮੈਂ ਕਿੱਥੇ ਰੱਖਤਾ ਲਾ ਲਿਆ?
ਉੱਥੇ ਪਿਆ ਹੋਣਾ ਅੰਦਰ।
ਆਹ ਦੇਖ ਪਿਆ ਨਾਲੇ ਉਰੇ।
ਟੈਂ
ਹਾਏ।
ਆਇਆ ਨੀ, ਉੱਥੋਂ ਤੇ ਤਾਰ ਲਿਆ।
ਟੈਂ ਟੈਂ।
ਅੱਗੇ ਨਹੀਂ ਜਾ ਰਿਹਾ।
ਯਾਰ
ਜੈਸਮੀਨ ਨੇ ਤਾਰ ਕੇ
ਲਾ ਦੇ ਬੈਗ।
ਪਤਾ ਨਹੀਂ ਕਿੱਥੇ ਰੱਖਤਾ ਹੁਣ ਮੈਂ ਉਹ।
ਪਾਪਾ ਥੱਲੇ ਖੜੇ ਜੁੱਤੀਆਂ ਤੋਂ।
ਆਹ ਦੇਖੋ ਤਾਂ ਪਿਆ ਕੰਬਲ ਦੇ ਕੋਲ। ਉਹ ਤੁਸੀਂ ਮੈਨੂੰ ਦੋਹੇ ਕਹੀ ਜਾਂਦੇ ਅੰਨੀ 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 ਅੰਨੀ। ਹੁਣ ਤੁਹਾਨੂੰ
ਪਤਾ ਹੁਣ ਪਰੇ ਰੱਖ ਤਾਂ ਉਹਨੇ ਟੰਗੇ ਟੰਗਾਏ ਤੋਂ ਪਰੇ ਰੱਖ।
ਲੈ ਫਾੜ।
ਮੰਮੀ ਨੇ ਕਹਾਣੇ ਜਿੱਥੇ ਕਹਿਣਾ ਬਸ ਉੱਥੇ ਹੀ ਦੇਖਣਾ।
ਹਾਂ ਮਾਂ ਕੇ
ਹੋਰ ਤਾਂ ਸਾਰੇ ਘਰੇ ਤੇ
ਬਹਿ ਜਾ।
ਮੈਂ ਹੀ ਆ ਗਿਆ
ਮੈਂ ਹੀ ਯਾਰ ਮਨਿੰਦਰ ਆਇਆ। ਮੈਂ ਜਸਮੀਨ ਦਾ ਮਿਹਣਾ ਤਾਰਿਆ ਮੈਂ ਕਹਿ ਦਿੰਦੀ ਆ ਮਾਮੇ ਵੀ ਮਾਮੇ, ਮੰਮੀ ਦਾ ਗਾਲਾਂ ਕੱਢ ਦਿੰਦੀ ਆ, ਕਹਿੰਦੀ ਤੂੰ ਮਾਮੇ ਨੂੰ ਬੁਲਾ ਲਿਆ ਕਰ, ਉਹ ਤਾਂ ਆਉਂਦੇ ਨਹੀਂ।
ਪਿੱਛੇ ਤੇ ਮਾਮੇ ਚਾਨਣਾ।
ਮੈਂ ਕਿਹਾ ਚੱਲ ਮੈਂ ਅੱਜ ਜਾ ਕੇ ਆਵਾਂ,
ਚੱਲ ਕੋਈ ਨੀ, ਕੋਈ ਨਾ।
ਮੈਂ ਤੁਹਾਨੂੰ ਆਪਣੇ ਵਾਲੇ ਚੋਂ ਹੀ ਦਊਂਗੀ ਕਲਿੱਪ। ਹਾਂ।
ਵੀ ਮੈਂ ਆਪਣਾ ਜਾ ਕੇ ਆਵਾਂ।
ਹਾਂ ਹਾਂ ਹਾਂ, ਬਸ ਵਧੀਆ ਜੇ ਉਹ ਚੱਲ ਰਿਹਾ ਦਾ ਪ੍ਰੋਗਰਾਮ, ਫਿਰ ਵੋਟਾਂ ਕਰਕੇ ਤੈਨੂੰ ਪਤਾ ਹੀ ਹੈ।
ਹੋਰ ਜਾਏ? ਹਾਂ। ਨਹੀਂ ਚਲੋ, ਜਿਹੜੇ ਕੰਮ ਜ਼ਰੂਰੀ ਆ ਉਹ ਜ਼ਰੂਰੀ ਵੀ ਆ।
ਹਾਂ
ਕਰਨ ਸਿੰਘ, ਸਤਿ ਸ੍ਰੀ ਅਕਾਲ। ਹੋਰ ਸੁਣਾ ਫਿਰ, ਠੀਕ ਆ ਤੂੰ?
ਕਰਨ ਮੜੇ ਪਰਦਾ ਸੈੱਟ ਕਰ ਪਿੱਛੇ ਤੇ। ਸਤਿ ਸ੍ਰੀ ਅਕਾਲ।
ਕਿਆ ਖਾ ਕੇ ਆਇਆ?
ਬਸ ਪਕੌੜੇ ਖਾ ਕੇ ਆਇਆ।
ਪਤਾ ਗੋਭੀ ਪਕੌੜੇ ਖਾ ਕੇ ਆਇਆ।
ਉਹ ਕਰ ਦੇ ਪਰਦਾ,
ਹਾਂ, ਲਾ ਦੇ ਲਾ ਦੇ।
ਪਰਦਾ ਸੈੱਟ ਕਰ ਪਰਦਾ।
ਓਨਲੀ ਪਕੌੜੇ।
ਹੋਰ ਨਵੀਂ ਤਾਜੀ?
ਬਸ ਸਾਰੀਆਂ ਬਸ ਹੋ ਗਈ।
ਓ ਇੱਧਰ ਇਹ ਮਨਿੰਦਰ ਨਹੀਂ
ਬਸ ਪੂਰੇ ਫੋਟੋ। ਓ ਮਾਮੀ, ਸਤਿ ਸ਼੍ਰੀ ਅਕਾਲ।
ਅਬ ਸ਼ੁਭ ਮਾਮਾ ਹੀ ਨੂੰ ਨਹੀਂ ਮਿਲਣਾ। ਉਹਨੂੰ ਬੋਲਦਾ ਪਿਆ ਵਾ।
ਓਰੇ ਆ, ਇਹ ਸਤਿ ਸ਼੍ਰੀ ਅਕਾਲ।
ਲੈ ਆ ਮਾਮੂ ਨੂੰ ਨਹੀਂ ਮਿਲਿਆ।
ਹਾਂ, ਠੀਕ ਆ।
ਸ਼ੀਸ਼ਾ ਆਇਆ ਸੋ ਸ਼ਾਇ ਕਿਉਂ ਕਰਦਾ ਮੇਰਾ ਬੱਚਾ?
ਕਰ ਵਧੀਆ। ਬੀਬੀ ਪਹੁੰਚੀ ਹੋਈ ਅੱਜ ਟੱਪਰੀਆਂ।
ਅੱਛਾ।
ਹਾਂ।
ਟੱਪਰੀਆਂ ਫੋਨ ਆਇਆ ਮਾਮੇ ਦਾ, ਕਹਿੰਦਾ ਮੈਂ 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 ਸੋਚੀ ਜਾਂਦਾ ਵੀ ਕੁੜੀ ਨੂੰ ਹੁਣ ਮੈਂ ਦੇ ਦਵਾਂ, ਤੇ ਅੱਜ ਗਈ ਹੈ ਮੈਂ।
ਹੂੰ। ਲੈ
ਮੈਂ ਚੋਣ ਗਈ ਆ ਬੀਬੀ ਹੁਣ ਉੱਥੇ।
ਲੈਣ ਗਈ ਆ।
ਪਹਿਲਾਂ ਮਾਮਾ ਕਹਿੰਦਾ ਚੱਲ।
ਨਾ ਚੋਇਆ ਹੀ ਮੈਂ ਦੋ ਵਜੇ ਤੇ ਤਿਆਰੀ ਆ, ਗੱਡੀ ਤਿਆਰ ਕਰ ਰਹੇ ਅੱਜ।
ਹਾਂ, ਚੋਕ ਕਦ ਆਈ ਆ?
ਪਹੁੰਚੀ ਹੋਈ ਆ, ਪਹੁੰਚੀ ਹੋਈ ਆ।
ਅੱਜ ਚੋਕ ਵੀ ਆ ਗਈ। ਆ ਕੇ ਲੈ ਕੇ ਜਾਣੀ ਆ?
ਨਾ ਨਾ, ਉੱਥੇ ਹੀ ਰਹੂਗੀ ਬਸ, ਅਸੀਂ ਜਾਊਂਗੇ ਲੈ ਕੇ ਟੈਂਪੂ ਇੱਧਰ ਦੇ।
ਉੱਥੇ ਤੇ ਲੱਦ ਰਹੇ ਹੋਣੀ। ਠੀਕ ਆ।
ਫੋਨ ਕਰਤਾ, ਕਹਿੰਦੀ ਮੈਂ ਮੈਂ ਦੇਖ ਲਈ, ਠੀਕ ਆ।
ਹੂੰ
ਦੋ ਚਾਰ ਲੀਟਰ ਕਹਿੰਦੀ ਦਹੀਂ ਦੁੱਧ ਆ, ਛੋਟੀ ਜਿਹੀ ਮੈਂ ਆ ਕਹਿੰਦੀ ਉਹ।
ਹੂੰ।
ਮੈਂ ਕਿਹਾ ਛੋਟੀ ਤਾਂ ਹੈਗੀ, ਹੁਣ ਦੇਖ ਲਈ ਮੈਂ, ਬਾਅਦ ਚ ਤੂੰ ਕਹੀਂ ਲੱਤਾਂ ਮਾਰਦੀ ਆ।
ਹਾਂ, ਕਿਆ ਫਾਇਦਾ।
ਕਹਿੰਦੀ ਨਹੀਂ ਠੀਕ ਆ। ਮੈਂ ਕਿਹਾ ਚੱਲ ਠੀਕ ਆ ਭਾਈ।
ਚੱਲ ਕੋਈ ਨੀ।
ਹੋਰ
ਬਸ ਵਧੀਆ।
ਮਾਮੇ, ਅੱਜ ਮੇਰੀ ਮੰਮੀ ਕਿੰਨੀ ਸੋਹਣੀ ਲੱਗਦੀ, ਦੇਖ ਲਾ।
ਹੂੰ।
ਅੱਗੇ ਮੇਰੀ ਭੈਣ ਨੂੰ ਕਿਆ ਹੋਇਆ?
ਅੱਗੇ ਸਿੰਪਲ ਜੀ ਰਹਿੰਦੀ, ਅੱਜ ਜ਼ਿਆਦਾ ਤਿਆਰ ਹੋ ਕੇ ਗਈ ਵੀ ਤੀ ਨਾ।
ਵੇ ਜਾ ਕੇ ਤਾਂ ਹੁਣ ਜ਼ਿਆਦਾ
ਬੱਲੇ ਬੱਲੇ, ਫੁੱਲ ਫਲ ਕਿੱਥੇ ਲੱਗੇ ਹੋਏ ਆ?
ਆ ਫੁੱਲਾਂ ਵਾਲਾ ਸੂਟ ਪਾਇਆ ਹੋਇਆ।
ਫੁੱਲ ਕਿੱਥੇ ਲਾਤੇ?
ਫੁੱਲਾਂ ਵਾਲਾ ਸੂਟ ਪਾਇਆ ਵਾ।
ਫੁੱਲ ਅਸੀਂ ਸੂਟ ਦੇ ਵਿੱਚੇ ਫਿਕਸ ਕਰਾਤੇ ਤੇ ਨਾ। ਹਾਂ ਆ ਓ ਓ ਦੇਖੀ ਦੇਖੀ, ਐਕਸੀਡੈਂਟ ਹੋ ਗਿਆ ਤਾਂ, ਐਕਸੀਡੈਂਟ ਹੋ
ਜਿਹੜਾ
ਕੋਈ ਨਾ, ਕੋਈ ਨਾ,
ਗਿਆ ਤਾਂ।
ਗਿਰ ਜਾਂਦੇ ਪਰ ਬਚ ਗਿਆ, ਜੇ ਲੱਤ ਬਾਂਹ ਟੁੱਟ ਜਾਂਦੀ ਤਾਂ ਦੇਖਣਾ ਤਾਂ।
ਬਚ ਗਿਆ। ਹਾਏ।
ਓਏ, ਤੁਹਾਨੂੰ ਮੈਂ ਰੋਕੀ ਜਾਂਦੀ ਨਾ ਦੋਹਾਂ ਨੂੰ ਬਾਲ ਇੱਥੇ ਤੇ ਕਰਨ ਤੇ।
ਰਹਿਣ ਦੇ ਮਨਿੰਦਰ ਪੁੱਤ, ਵੀਡੀਓ ਚੱਲਦੀ ਹੈ ਕਰਨ।
ਛਿਲਕੇ ਪੁੱਤ ਬਾਹਰ ਗਏ ਤੇ।
ਮੈਂ ਤਾਂ ਬਾਹਰ ਰੱਖਣ ਲੱਗਿਆ।
ਹਾਂ, ਬਾਹਰ ਲੈ ਜਾ।
ਬਾਹਰ ਬਹਿ ਕੇ ਆਰਾਮ ਨਾਲ ਖਾ ਲਓ।
ਹਾਂ।
ਹੋਰ ਨਵੀਂ ਤਾਜੀ? ਸੰਦੀਪ ਭੈਣ ਨੂੰ ਕਿਆ ਹੋਇਆ? ਇਹ ਲੜ ਕੇ ਆਈ ਆ?
ਨਹੀਂ।
ਬੋਲਦੀ ਕਾਹਤੇ ਨਹੀਂ ਆਈ?
ਬਸ।
ਬੋਲਦੀ ਕਾਹਤੇ ਨਹੀਂ?
ਜਿੱਦਣ ਕਿਸੇ ਦਾ ਸਿਰ ਸੁਰ ਪਾੜ ਗਿਆ, ਉਦੋਂ ਕਹਿੰਦੀ ਹੁੰਦੀ ਲੜਾਈ ਬਿਨਾਂ ਮਤਲਬ ਤੇ ਲੜਾਈ।
ਜ਼ਮਾਨਤ ਨਹੀਂ ਕਿਸੇ ਨੇ ਲੈਣੀ ਤੇਰੀ।
ਮੇਰਾ ਜੇਠ ਸਰਪੰਚ ਬਣ ਲੱਗਿਆ।
ਪੰਜ ਪੁੰਚ ਸਰਪੰਚ ਬਾਅਦ ਚ ਪਤਾ ਲੱਗੂ।
ਹਾਂ, ਵਾਜਾ।
ਹਾਂ, ਕਿਸੇ ਨੇ ਆਈ ਨਹੀਂ ਹੈ ਵੀ ਤੂੰ ਸਿਰ ਪਾੜ ਦੂੰਗੀ, ਜੇਠ ਪਾਣ ਲੱਗਿਆ ਸਰਪੰਚ।
ਤੇ ਲਾ ਵੀ ਮੈਂ ਕੋਈ ਨਾ ਉਹ ਲੜੀ ਹੋਈ ਆ।
ਜੇ ਸਰਪੰਚ ਸਰਪੰਚ ਜੇਠ ਬਣ ਲੱਗਿਆ ਮੈਂ ਤੂੰ ਤਾਂ ਨਹੀਂ ਬੋਲਦੀ।
ਨਾ ਨਾ, ਹਾਂ ਹਾਂ, ਤਾਂ ਨਹੀਂ ਬੋਲਦੀ ਤਾਂ ਯਾਰ ਕਦੇ ਪੰਚੜੀ
ਆ ਚੱਕਰ ਆਉਂਦੇ ਮੈਨੂੰ,
ਆ ਨਹੀਂ, ਇਹ ਚ ਕਮਾਂਡ ਆ ਗਿਆ।
ਦਾ ਨਹੀਂ ਨਾਲ ਬਣਨਾ। ਹਾਂ, ਇਹ ਕਦੇ ਪੰਚੜੀ ਦਾ ਨਹੀਂ ਬਣਨਾ ਨਾਲ।
ਚੱਕਰ ਆਉਂਦੇ ਮੈਨੂੰ,
ਅੱਛਾ, ਤਾਂ ਇਹ ਚੱਕਰ ਆਉਂਦੇ
ਅੱਛਾ, ਤਾਂ ਨਹੀਂ।
ਹਾਏ, ਤਾਂ ਕਾਹਦੇ ਪਤੀਲੇ ਨਹੀਂ ਤਾਂ ਰੋਣ ਲੱਗੇ।
ਆ।
ਚੱਕਰ ਆਉਂਦੇ ਆ।
ਨਹੀਂ, ਸਾਨੂੰ ਪਤਾ ਕਿਆ ਤਾ ਵੀ ਤਾਂ ਨਹੀਂ ਭਾਈ ਬੋਲਦੀ, ਸ਼ਾਇਦ ਪੰਚੜੀ ਵੀ ਨਾਲ ਬਣਨ ਲੱਗੀ ਆ।
ਨਾ ਨਾ,
ਹਾਂ, ਉਰੇ ਬੈਠ, ਉਰੇ।
ਹਾਂ
ਆਖਰ ਨੂੰ ਮਾਸੀ ਦਾ ਵੀ ਰੋਹ ਆ, ਆਖਰ ਜੇਠ ਬਣ ਲੱਗਿਆ, ਮਾਸੀ ਨੇ ਮਾੜਾ ਮੋਟਾ ਆਪਣੇ ਵੀ ਰੰਗ ਦਿਖਾਉਣੇ ਹੁਣ।
ਹਾਂ
ਮੈਂ ਕਿਆ ਦਿਖਾਉਣੇ ਆ।
ਲੈ, ਤੁਹਾਨੂੰ ਦਿਖਾਉਣੇ ਚਾਹੀਦੇ ਆ, ਭਾਬੀ ਆਖਰ ਨੂੰ ਸਰਪੰਚ ਦੀ, ਛੋਟੀ ਮੋਟੀ ਗੱਲ ਆ।
ਹਾਂ, ਇਹ ਗੱਲ ਮੰਨਣ ਯੋਗ ਆ।
ਹਾਂ।
ਮੈਂ
ਹਾਂ, ਤੈਨੂੰ ਜਾਣੀ ਕਿ ਜਮਾ ਹੀ ਨਹੀਂ ਖੁਸ਼ੀ ਨਹੀਂ।
ਬਸ ਖੁਸ਼ੀ ਹੈ, ਬਸ ਟੈਨਸ਼ਨ ਹੈ ਤੇ ਗਾਲਾਂ ਹੀ ਖਾਣੀਆਂ ਸਾਰਿਆਂ ਨੇ, ਖਾਈ ਜਾਂਦੇ ਹੋ।
ਰੱਬ ਗੱਲ ਮੇਨ ਆਏ ਸਾਨੂੰ ਮੇਨ ਆ ਚੱਕਰ ਆ।
ਕਰਨਾ ਨੇ ਟੁੱਟ ਜਾਣਾ ਹੈ, ਪਾਗਲ।
ਮਨਿੰਦਰ,
ਇਹਨੇ ਟੁੱਟ ਜਾਣਾ ਪੁੱਤ, ਛੋਟੀ ਹੈ।
ਜੇ ਇਹ ਬੈਠੂਗਾ, ਉਹ ਵੀ ਬੈਠੂਗਾ ਫਿਰ।
ਚੱਲ ਕੋਈ ਨਹੀਂ,
ਜੈਂਡ ਵਾਲੀਆਂ ਗੱਲਾਂ ਕਰਦੇ, ਉਹਨੂੰ ਕਿਸੇ ਨੇ ਨਹੀਂ ਛਿੱਲ ਕੇ ਦਿੱਤਾ, ਉਹ ਤੁਹਾਡੇ ਮਗਰ ਮਗਰ ਫਿਰਦੀ ਆ।
ਇਹਦਾ ਗਰਮੀ ਬਹੁਤ ਹੈ। ਆਪ ਛਿੱਲ ਲੈਂਦੀ ਆ ਕਿ ਬਥੇਰਾ ਲਿਆ ਰੇ।
ਜਸਮੀਨ,
ਲੈ
ਉਹ ਕਿਆ ਉਹ
ਉਹ ਸਰਾਉਣਾ ਤਾਂ ਨਿੰਦੂ ਦੇ ਆ।
ਛਿੱਲਾ ਲਾ।
ਕਿਆ ਉਹ ਕਿਆ ਉਹ ਉਹ ਕਿਆ
ਪਤਾ ਨੀ ਤੈਨੂੰ ਨਿੰਦੂ ਚ ਜਾਨ ਵਸਦੀ ਅਗਲੀ ਦੀ।
ਉਹ ਕਿਆ?
ਉਹ ਨਿੰਦੂ ਕਰੇ ਨਾ ਕਰੇ, ਨਿੰਦੂ ਹੁਣ ਕਰਨ ਮਗਰ ਨਖਰੇ ਕਰਦਾ।
ਇਹ ਸੌਂ ਕੇ ਸੌਂ ਕੇ ਉੱਠੀ ਆ, ਸੌਂ ਕੇ ਉੱਠੀ ਆ।
ਨਾ ਐ ਨਾ ਕਹਿ, ਅੱਜ ਇਹਨੇ ਛੁੱਟੀ ਕਰ ਲਈ। ਮੈਨੂੰ ਕਹਿੰਦਾ ਮੇਰੀ ਛੁੱਟੀ ਕਰਾਈ ਆ, ਮੈਨੂੰ ਮਾਲਾ ਨੇ ਸ਼ੁੱਭੂ ਨੂੰ ਬੁਲਾ ਲਿਆ ਹੁਣ ਜਾ ਕੇ।
ਫੇਰ ਹੁੰਦਾ ਹੀ ਆ ਨਿਆਣੇ ਨੂੰ, ਇਹਨੇ ਕਰਨਾ।
ਇਹ ਤਾਂ ਰੋਜ਼ ਮਿਲਣ ਜਾਣ ਨੂੰ ਤਿਆਰ ਆ, ਚਾਹੇ ਚਾਰ ਟਾਈਮ ਕਹਿ ਲੈ।
ਹਾਂ ਕੋ ਹਾਂ ਨੇ
ਇਹ ਰੋਜ਼ ਜਾਂਦੀ ਆ।
ਇਹ ਰੋਜ਼ ਕਹਿੰਦੀ ਨੀਂਦੂ ਕੋਲ ਚੱਲੀਏ, ਨੀਂਦੂ ਕੋਲ ਚੱਲੀਏ,
ਹਾਂ,
ਉੜਦੀ ਸਾਰੇ ਮੈਂ ਨਿੰਦੂ ਵਾਲੇ ਕੱਪੜੇ ਪਾ ਤੇ ਤਲੀ ਨਿੰਦੂ ਕਾ।
ਆਹ ਕੁਛ ਚੱਲਦਾ ਇੱਥੇ।
ਲੈ
ਹਾਂ।
ਇਹਨੂੰ ਚਾਅ ਆ ਨਿੰਦੂ ਦਾ।
ਦੇਖ ਕੇ ਆਏ ਖੁਸ਼ ਹੋ ਗਈ ਥੱਲੇ।
ਹਾਂ
ਸੁੱਤੀ ਪਈ ਤੀ ਗੋਦੀ ਚ,
ਹਾਂ,
ਹਾਂ,
ਇਹਨੂੰ ਦੇਖ ਕੇ ਤਾਂ ਉੱਠ ਖੜੀ।
ਵੀ ਆ ਗਿਆ।
ਆ ਗਿਆ ਲੈ।
ਪਿਆਰ ਆ ਭਾਈ, ਪਿਆਰ ਦੀਆਂ ਗੱਲਾਂ ਇੱਥੇ ਕਿਆ ਹੈ, ਪਿਆਰ ਚਾਹੀਦਾ।
ਹੋਰ ਤਾਂ ਕਿਆ ਲੈ ਕੇ ਜਾਣਾ।
ਕੁਛ ਨਹੀਂ।
ਹਾਂ।
ਮੈਂ ਜਸਮੀਨ ਕਰਕੇ ਭੱਜਿਆ ਗਿਆ। ਮੈਂ ਇਹ ਜਦੇ ਵੀਡੀਓ ਬਣਾ ਜਾਂ ਵੀਡੀਓ ਕਹਾਂਗਾ, ਫੋਨ ਲਾ ਕੇ ਕਹਿੰਦੇ ਕਦ ਆਉਂਗਾ ਇੱਧਰ, ਜਦੇ ਮਿਹਣਾ ਮਾਰ ਦਿੰਦੀ ਆ।
ਓਏ
ਤੁਹਾਡੇ ਕਰਕੇ ਵਿਹਲੇ ਬੈਠੇ ਹੋ।
ਮੈਂ ਕਿਹਾ ਮਾਮੇ ਲਾ ਵੀ ਹੁਣ ਪ੍ਰੂਫ ਕਰ ਦੇ ਦੋ ਤਿੰਨ ਵਾਰ, ਇੱਕ ਵਾਰ ਫੋਨ ਕਰੇ ਤੇ ਆਣ ਤੇ ਜਦ ਆ ਜਾਂਦਾ ਮਾਮਾ।
ਹਾਂ ਬਈ, ਸਹੀ ਗੱਲ ਹੈ ਕਿ ਨਹੀਂ? ਸਹੀ ਗੱਲ ਹੈ ਕਿ ਨਹੀਂ? ਕਿਆ?
ਵੀ ਉਹ ਕਹਿੰਦੀ ਹੁੰਦੀ ਆ, ਉਹ ਨਿਓ ਮਾੜਾ ਮਜ਼ਾਕ ਕਰ ਦਿੰਦੀ ਆ ਤੇ ਫਿਰ ਸੀਰੀਅਸ ਕਿਹੜਾ ਲੰਦਾ?
ਹਾਂ,
ਮੈਂ ਤਾਂ ਲੰਦੀ ਨੀ।
ਕੋਈ ਨਹੀਂ, ਲੈ ਲੂੰਗੀ।
ਨਹੀਂ ਲੰਦੀ, ਇਹ ਨੀ ਮੈਨੂੰ ਪਤਾ ਇਹਦੇ ਦਿਲ ਦਾ, ਇਹਦੇ ਦਿਲ ਨੂੰ ਸਮਝੇ ਨੀ ਤੁਸੀਂ ਇਹਦਾ।
ਨਹੀਂ, ਮੈਂ ਨਹੀਂ ਸਮਝਿਆ।
ਇੰਨਾ ਟਾਈਮ ਉਹਦੇ ਕੋਲ ਰਹਿ ਲਈ, ਉਹ ਸਮਝੇ ਨਹੀਂ, ਆਪਾਂ ਸਮਝ ਗਏ।
ਜਾਂ ਛੋਟੇ ਤੇ
ਇਹ ਗੱਲ ਤਾਂ ਹੈ, ਹਾਂ ਉਹ ਹੋ ਸਕਦਾ।
ਹੁਣ ਬੜੇ ਹੋ ਗਏ,
ਅੱਛਾ, ਛੋਟੇ ਹੁਣ ਸਮਝਣ ਲੱਗ ਗਏ ਸੀ ਨਾ।
ਹਮ।
ਹੁਣ ਇਹ ਸਮਝਦੇ ਆ, ਉਹ ਚੰਗੀ ਤਰ੍ਹਾਂ ਨਹੀਂ ਸਮਝਦੇ।
ਹੁਣ ਸੋਚ ਨਹੀਂ ਨਹੀਂ ਮਾਸੀ, ਹੁਣ ਸੋਚ ਘਟ ਗਈ।
ਹੁਣ ਆਪਾਂ ਚੌਵੀ ਘੰਟੇ ਤੇ ਕੋਲ ਰਹਿੰਦੇ, ਆਪਾਂ ਉਹਨੂੰ ਸਮਝਦੇ ਆ।
ਹਾਂ, ਨਹੀਂ ਹੁਣ ਮਾਮੇ ਨਾਲ ਦੀ ਸੋਚ ਛੋਟੀ ਹੋਣ ਲੱਗ ਗਈ।
ਹਾਂ, ਅਸੀਂ ਬੜੇ ਹੋ ਗਏ ਹੁਣ, ਛੋਟੇ ਮੈਂ ਸੋਚਣਾ ਛੋਟਾ ਰਹਿ ਗਿਆ।
ਸੋਚ ਛੋਟੀ ਹੋਣ ਲੱਗ ਗਈ।
ਨਹੀਂ, ਉਹ ਸਾਰਿਆਂ ਬਾਰੇ ਕਹਿੰਦੀ ਆ ਵੀ ਚੱਲ ਬਾਹਰ
ਸਹੀ ਗੱਲ ਆ। ਜੌਂ ਸੋਹਣੇ ਹੋ ਗਏ।
ਹਾਂ, ਸਾਡੇ ਨਿਕਲ ਵੀ ਆਏ, ਐਡੇ ਐਡੇ ਹੋ ਗਏ।
ਚਲ ਠੀਕ ਹੈ। ਹਾਂ, ਇੰਨੇ ਨਹੀਂ ਕੋਈ ਸਾਰੇ
ਚੱਲ ਤਾਂ ਸਾਡੇ ਇੱਕ ਪਾਸੇ ਤੇ ਦਬ ਗਏ ਹਨਾ।
ਤੁਹਾਡੇ ਨੀ
ਥੋੜੇ ਜਿਹੇ ਇੱਕ ਪਾਸੇ ਤੇ ਨਾ ਮ, ਸੁੱਕ ਜੇ ਗਏ, ਪਤਾ ਨਹੀਂ ਇੱਕ ਪਾਸੇ ਤੇ ਥੋੜੇ ਜਿਹੇ।
ਤੂੰ ਕਾਹਤੇ?
ਚੱਲ ਬਾਕੀ ਪਤਾ ਵੀ ਨਹੀਂ, ਹਰੇ ਵੀ ਹੋ ਸਕਦੇ ਆ, ਕਿਆ ਪਤਾ।
ਕਿੰਨੇ ਦਿਨ ਰਹਿ ਗਏ
ਅੱਜ
ਬਾਰਾਂ ਤਰੀਕ ਦਾ
ਅਹ,
ਚੌਥੀ ਆ ਤੇ ਚੌਥਾ
ਦੁਸਹਿਰਾ ਹੈ, ਬਾਰਾਂ ਤਰੀਕ ਦਾ ਦੁਸਹਿਰਾ।
ਗ- ਅਸੀਂ ਇੱਕ ਦਿਨ ਪਹਿਲਾਂ ਘੇਰਦੇ ਹੁੰਦੇ ਆ।
ਗਿਆਰਾਂ ਨੂੰ ਕਰੂੰਗੇ ਅਸੀਂ।
ਹਾਂ,
ਫਿਰ? ਕਿੰਨੇ ਦਿਨ ਰਹਿ ਗਏ ਦੱਸ।
ਫਿਰ ਤੁਸੀਂ ਇਹਨੂੰ ਦੁਸਹਿਰੇ ਦਾ ਕਿਆ ਪ੍ਰੋਗਰਾਮ?
ਤੇ ਸਾਰਿਆਂ ਨੂੰ ਦੇਖਦੇ ਹੁਣ ਕਿਆ ਬਣਦਾ।
ਹਾਂ,
ਅੱਛਾ, ਮਾਮਾ ਹੀ ਪੁੱਛਦਾ ਤਾਂ ਕਹਿੰਦਾ ਦੁਸਹਿਰਾ ਤਾਂ ਦੇਖਣ ਆਉਂਗਾ ਹੀ। ਮੈਂ ਕਿਹਾ ਦੇਖੋ ਕਿਆ ਬਣਦਾ। ਮੈਂ ਕਿਹਾ ਮੰਮੀ ਤੇ ਅੱਗ ਲਾਉਣੀ ਰਵਾ- ਰਾਵਣ ਨੂੰ।
ਆਪਾਂ ਇਕੱਠੇ ਹੋ ਕੇ ਚੱਲੂਗੇ ਮੋਰਿੰਡੇ, ਰਾਵਣ
ਮੋਰਿੰਡੇ ਕਿਆ
ਇੱਥੇ ਵੀ ਤਾਂ ਲੱਗਦਾ ਰੋਪੜ
ਨੂੰ ਫੂਕਦਾ। ਨਾ,
ਚਮਕੌਰ ਵੀ ਤਾਂ ਲੱਗਦਾ ਰਾਵਣ।
ਨਹੀਂ, ਰਾਵਣ ਨਹੀਂ ਫੂਕਦੇ ਉੱਥੇ,
ਰਾਵਣ ਨਹੀਂ ਫੂਕਦੇ ਜਦ ਤੱਕ
ਅੱਛਾ,
ਰਾਮਲੀਲਾ ਨਾ ਉੱਥੇ।
ਉੱਥੇ ਰਾਮਲੀਲਾ ਭਰਦੇ ਆ।
ਉਹ ਰਾਮਲੀਲਾ ਕਰਦੇ ਆ, ਪਰ ਚੰਮ ਰਾਵਣ ਨਹੀਂ ਫੂਕਦੇ।
ਇੱਕ ਵਾਰ ਮੈਂ ਗਈ ਤੀ, ਮਾਮਾ ਹੀ ਬਿਜ਼ੀ ਸੀ।
ਐਤਵਾਰ ਮੈਂ ਕਿਹਾ ਤਾਂ ਉਹਨਾਂ ਨੂੰ, ਮੈਂ ਕਿਹਾ ਮੈਨੂੰ ਰਾਵਣ ਦਾ ਰੋਲ ਦੇ ਦਿਓ।
ਨਾ ਡਰਾ ਬਹੁਤ ਔਖੇ ਵਰਡ ਬੋਲਦੇ ਆ ਉਹ, ਬੋਲ ਨਹੀਂ ਹੋਣੇ ਤੇ।
ਉਹ ਕਹਿੰਦੇ ਕੋਈ ਡਰਾਉਣਾ ਨਾ, ਨਹੀਂ ਨਹੀਂ ਨਹੀਂ। ਲੈ ਜਸਮੀਨ, ਜਿਹੜਾ ਅਸੀਂ ਨਾਟਕ ਕਰਦੇ ਤੇ ਤੈਨੂੰ ਪਤਾ ਸੀ ਨਾਟਕ ਕਰਦੇ ਹੁੰਦੇ ਤੇ ਕਿੰਨਾ ਲੰਬਾ ਦਾ ਉਹ ਨਾਟਕ।
ਹਾਂ, ਔਰ ਲੰਬੇ ਦੀ ਗੱਲ ਨਹੀਂ।
ਉਹ ਨਾਲੇ ਉਹਦੇ ਵਿੱਚ ਕਿਹੜੇ ਆਏ ਆ ਵੀ ਹਾਂ ਘੰਟਾ ਹੀ ਬੋਲੀ ਜਾਣਾ, ਪੰਜ ਜਾਂ ਸੱਤ ਮਿੰਟ ਦਾ ਰੋਲ ਹੁੰਦਾ ਬਸ।
ਨਾ ਮੈਂ ਕਿਆ ਕਹਿੰਦੇ ਵੀ ਦੇ- ਦੇਣਾ ਕਿ ਨਹੀਂ ਰਾਵਣ ਦਾ ਰੋਲ?
ਯਾ ਨਾ ਮੰਨੇ ਨਹੀਂ ਹੈਗੇ। ਕਹਿੰਦੇ ਤੇਰਾ ਗਿਆ ਜੇ ਮੈਨੂੰ ਵੀ ਗਲਾ ਮਾਰਿਆ, ਤੈਨੂੰ ਕਹਿੰਦੇ ਸੱਚੀ ਮਾਰ।
ਦੱਸ,
ਕਹ ਸਲੂਪ ਲਗਾ ਲੈਣੇ,
ਤੇ ਬਾਅਦ ਚ ਪਤਾ ਲੱਗਿਆ, ਉੱਥੇ ਪਤਾ ਲੱਗਿਆ ਤਾਂ ਰਮਾਇਣ ਵਿੱਚ ਤਾਂ ਭਾਈ ਰਾ ਰਾਮ ਨੇ ਰਾਵਣ ਮਾਰਤਾ, ਇੱਥੇ ਪਤਾ ਲੱਗਣਾ ਰਾਵਣ ਨੇ ਰਾਮ ਮਾਰਤਾ।
ਰਾਮ ਨੇ ਰਾਵਣ ਮਾਰਤਾ ਤੇ ਉਲਟਾ ਜੇ ਮਾਮੇ ਨੂੰ ਬਣਾਤਾ ਆ।
ਕਹ ਸਲੂਪ ਲਗਾ ਲੈਣੇ ਤਾਂ ਫਿਰ।
ਹਾਂ,
ਚੱਲ ਕੋਈ ਨਾ।
ਪਰ ਪਹਿਲਾਂ ਬਹੁਤ ਚਾਅ ਹੁੰਦਾ ਤਾ, ਉਹ ਲੇਕਣੀ ਕਿਰਪਾਨ ਲੈ ਕੇ ਆਉਣੀ, ਗਦਾ ਲੈ ਕੇ ਆਉਣੀ ਵੀ ਸਾਨੂੰ ਲੈ ਕੇ ਆਏ ਆ।
ਅਸੀਂ ਨਾ ਜਦ ਛੋਟੇ ਛੋਟੇ ਹੁੰਦੇ ਤੇ ਅਸੀਂ ਘਰ ਤੇ ਜਾਣਾ ਦੇਖਣ ਹਨਾ, ਸਾਰਿਆਂ ਨੇ ਇਕੱਠੇ ਹੋ ਕੇ,
ਹਾਂ।
ਹਮ,
ਫਿਰ ਟਰਾਲੀਆਂ ਜਾਂਦੀਆਂ ਹੁੰਦੀਆਂ ਤੇ ਗੰਨੇ ਦੀਆਂ, ਗੰਨੇ ਖਿੱਚਣੇ, ਇੱਥੇ ਲੜਾਈ ਹੋਣੀ ਗੰਨਿਆਂ ਪਿੱਛੇ।
ਉਹ ਕੋਲੇ ਦੀ ਨਹੀਂ, ਕੋਲੇ ਦੀ ਮੈਨੂੰ ਬਹੁਤ ਨੌ ਵਜੇ ਜਾਣਾ ਰਾਤ ਨੂੰ, ਰਾਮਲੀਲਾ ਦੇਖਣ ਚੱਲੇ ਜੀ, ਰਾਮਲੀਲਾ।
ਹਾਂ, ਉਹਨਾਂ ਨੇ ਬਹੁਤ ਆਉਂਦਾ। ਨੌ ਵਜੇ ਤਿਆਰ ਹੋ।
ਫੇਰ ਇੱਕ ਵੀ ਨਾਗਾ ਨਹੀਂ ਤਾਂ
ਮੈਂ ਇੱਕ ਵਾਰ ਦੇਖਣ ਗਈ ਛੋਟੀ ਹੁੰਦੀ,
ਅਸੀਂ ਤਾਂ ਬਹੁਤ ਗਏ ਆ, ਅਸੀਂ ਤਾਂ
ਹੁੰਦਾ।
ਆਹ, ਸਾਨੂੰ
ਬਹੁਤ ਜਾਂਦੇ ਆ।
ਕਿੰਨਾ ਪਟਾਈ ਰੱਖਣੀ ਸਵਾ
ਮੰਮੀ ਤਾਂ ਹੀ ਨਹੀਂ ਦੇਖ, ਮਾਸੀ ਆਪਾਂ ਨੂੰ ਮੰਮੀ ਤਾਂ ਹੀ ਨਹੀਂ ਦੇਖਣ ਦਿੰਦੀ, ਆਪ ਤਾਂ ਦੇਖ ਹੀ ਆਈ।
ਮੈਂ ਤਾਂ ਇੱਕ ਵਾਰ ਦੇਖੀ ਛੋਟੀ ਹੁੰਦੀ ਨੇ ਬਾਹਰ,
ਇਸ ਵਾਰੀ ਮੈਂ ਨਾਨਕੇ ਮਾਮੇ ਨਾਲ ਜਾਊਂ ਦੇਖਣ।
ਉਹ ਵੀ ਡੈਡੀ ਲੈ ਗਿਆ ਤਾ।
ਐ ਨੂੰ ਜਦ ਸ਼ੁਰੂ ਹੋਣ ਲੱਗਦੀ ਸੀ ਨੀਂਦ ਆ ਜਾਂਦੀ।
ਉਹ ਪਹਿਲਾਂ ਆਰਤੀ ਕਰਦੇ ਹੁੰਦੇ ਆ ਨਾ,
ਹਾਂ,
ਹਾਂ।
ਦਸ ਗਿਆਰਾਂ ਵਜੇ ਆਰਤੀ ਨੂੰ ਹੋ ਜਾਂਦੀ ਸੀ।
ਗਿਆਰਾਂ, ਹਾਂ, ਗਿਆਰਾਂ ਵਜੇ, ਦਸ ਵਜੇ ਤਾਂ ਊਂ ਸ਼ੁਰੂ ਕਰਦੇ ਤੇ
ਹਾਂ,
ਹੂੰ।
ਘੰਟਾ ਆਰਤੀ ਲਾ ਦਿੰਦੇ ਤੇ ਫੇਰ ਕਿਤੇ ਜਾ ਕੇ ਉਹੀ ਬਸ ਜਾਨੂੰ ਸਾਡੇ ਵਰਗੇ ਸੌਂ ਜਾਂਦੇ ਤੇ ਸਮਾਪਤੀ ਵੀ
ਬਾਰਾਂ ਇੱਕ ਵਜੇ ਸਮਾਪਤੀ ਸੀ।
ਸਰੂਪ ਨਖਾ ਨੂੰ ਦੇਖ ਕੇ ਸਾਰੇ ਹੱਸਦੇ ਨਹੀਂ, ਸਰੂਪ ਨਖਾ ਨੂੰ ਦੇਖ ਕੇ ਉਹ ਸਾਰੇ ਹੱਸਦੇ ਹੁੰਦੇ ਹੋਣੇ ਆ।
ਰਾਤ ਨੂੰ ਤਿੰਨ ਕੁ ਵਜੇ ਹੁੰਦੀ। ਹਾਂ।
ਹਾਂ, ਅਸੀਂ ਮੂਹਰੇ ਜਾ ਕੇ ਬਹਿਣਾ ਤੇ ਸਾਨੂੰ ਕੇਲੇ ਸੁੱਟੂਗਾ ਜਾਂ ਬਾਗ ਚੜਾਉਣਾ ਹੁੰਦਾ ਸਾਨੂੰ, ਉੱਥੇ ਸਾਲੇ ਕੇਲੇ ਹੀ ਨਾ ਸੁੱਟਣਾ ਤਾਂ ਪਿੱਛੇ ਸੁੱਟੀ ਜਾਂਦਾ।
ਹੂੰ ਹੂੰ।
ਹਾਂ,
ਬਹੁਤ ਬਾਈ, ਉਹ ਟਾਈਮ ਨਹੀਂ ਆਉਣਾ ਹੈਗਾ,
ਹਾਂ ਹਾਂ,
ਪੁੱਠੇ ਕੰਮ ਤੁਸੀਂ ਵੀ ਕਰੇ ਆ।
ਹੁਣ ਕਿੱਥੇ, ਹੁਣ ਤਾਂ ਦਾਰੂਆਂ ਪੀਨੇ, ਸ਼ਰਾਬਾਂ ਕਰਦੇ ਆ, ਕਿੱਥੇ ਗਾਣਾ ਜਾਣਾ।
ਉਹ ਗੱਲਾਂ ਜਿਹੀਆਂ ਨਹੀਂ ਹੈਗੀਆਂ ਹੁਣ।
ਤਾਂ ਨਹੀਂ ਕੁਛ ਸੇਫ, ਤਾਂ ਨਹੀਂ ਕੁਛ ਸੇਫ।
ਉਹ ਗੱਲਾਂ ਨਹੀਂ।
ਹਾਂ।
ਹੁਣ ਕਿਹੜਾ ਜਾਂਦਾ? ਕੋਈ ਵੀ ਨਹੀਂ ਜਾਂਦਾ ਹੁਣ,
ਹਾਂ,
ਅੱਗੇ ਤਾਂ ਟਰੈਕਟਰ ਟਰਾਲੀਆਂ ਵੀ ਬਹੁਤ ਜਾਂਦੀਆਂ ਹੁੰਦੀਆਂ ਸੀ।
ਨਹੀਂ ਕੋਈ ਜਾਂਦਾ। ਬਹੁਤ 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 ਬਹੁਤ
ਅਲੱਗ ਅਲੱਗ ਦੇ ਪਿੰਡਾਂ ਦੇ ਆਉਂਦੇ ਨੇ।
ਸਾਡੇ ਕਮਾਣੋ ਹੁੰਦਾ ਹੁਣ ਵੀ
ਹੂੰ।
ਬਹੁਤ।
ਤਿੰਨ ਫੁੱਕਦੇ ਆ ਸਾਡੇ ਕਮਾਣੋ ਵੀ।
ਚਲੋ।
ਬਲੋਲ ਪਰ ਵੀ ਹੁੰਦਾ। ਚਲੋ, ਸਮਾਂ ਸਮੇਂ ਦੀ ਗੱਲ ਆ।
ਅੱਛਾ। ਹਾਂ।
ਹੂੰ।
ਕਈ ਪਿੰਡਾਂ ਦੇ ਵਿੱਚ ਹਜੇ ਵੀ ਉਵੇਂ ਸ਼ੌਂਕ ਵੀ ਆ, ਆਪਣਾ ਕਲਚਰ ਵੀ ਲੋਕਾਂ ਨੇ ਸੰਭਾਲਿਆ ਹੋਇਆ ਕਈ ਪਿੰਡਾਂ ਦੇ ਵਿੱਚ।
ਹਾਂ, ਜਾਣੇ ਆ ਜਿਹੜੇ ਕਹਿੰਦੇ ਵੀ ਅਸੀਂ ਦੇਖਣਾ ਸਾਡਾ ਛੁੱਟਦਾ।
ਬਹੁਤ ਦੇਖਣਾ
ਹਾਂ।
ਚਾਚੇ ਨੂੰ ਬਹੁਤ ਚਾਅ ਹੁੰਦਾ ਤਾ, ਸਾਈਕਲ ਬੜੇ ਲੰਘ ਜਾਣਾ ਉਹਨੇ।
ਹੂੰ। ਉਹ ਜਿਹੜੀ ਮਰਾਸਣ ਬਣਾਈ।
ਮੈਂ ਬਣਾਈ ਅੱਜ ਐਤਕੀ ਮਰਾਸਣ।
ਕਿਆ ਬਣਾਈ ਕਿਆ?
ਮਰਾਸਣ ਬਰੋਟੇ ਪਰ ਲਾਉਂਦੇ ਸੀ।
ਮਰਾਸਣ। ਅੱਛਾ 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 ਅੱਛਾ। ਮਾਮੇ ਟਿੱਕੀ
ਝਾਂਜਰਾਂ ਵੀ ਪਾਈਆਂ ਹੁੰਦੀਆਂ ਤੇ ਚੂੜੀਆਂ ਵੀ।
ਹੂੰ।
ਨਾ ਚੂੜੀਆਂ
ਝਾਂਜਰਾਂ ਚੂੜੀਆਂ ਵਾਲੀ ਵੀ ਸਾਡੇ ਪਿੰਡ ਬਣਾਉਂਦੇ ਆ, ਇੰਨੇ ਸਜਾਉਂਦੇ ਆ ਉਹਨੂੰ ਕੁਛ।
ਨਾ ਨਾ
ਸਾਂਝੀ ਮਾਈ ਜਿਹਨੂੰ ਕਹਿੰਦੇ ਆ, ਕੰਧਾਂ ਵਾਲੀ।
ਸੀਸੀ ਦੇ
ਹਾਂ ਹਾਂ,
ਸਾਂਝੀ ਕਹਿ ਰਹੇ।
ਅੱਛਾ, ਉਹ ਆ ਉਹਦੇ ਆਰਤੀ ਵੀ ਕਰਦੇ ਆਪਾਂ, ਉਹਦੇ ਆਰਤੀ ਤਾਂ ਕਰਦੇ ਨਹੀਂ।
ਸ਼ਾਮ ਨੂੰ।
ਤੁਸੀਂ ਨਹੀਂ ਕਰਦੇ, ਤੁਸੀਂ ਕਿੱਥੇ ਕਰਦੇ ਆ?
ਬਰੋਟਾ ਲਾਏ ਵੇ ਹੁੰਦਾ ਤਾਂ
ਅਸੀਂ ਲਾਉਂਦੇ ਹੀ ਨਹੀਂ।
ਤੁਸੀਂ ਲਾਇਆ ਹੀ ਨਹੀਂ।
ਕਰਦੇ ਹੁੰਦੇ ਆ।
ਹਾਂ
ਜਾਗ ਬਰੋਟਿਆ ਜਾਗ, ਤੇਰੇ ਮੱਥੇ ਲਾਵਾਂ ਭਾਗਾ ਹੁੰਦੀ ਹੁੰਦੀ।
ਹਾਂ
ਅਸੀਂ ਤਾਂ ਸਾਡੇ ਲੱਗਦੀ ਹੋ ਨਹੀਂ, ਮੈਂ ਤੁਹਾਨੂੰ ਪੁੱਛਦੀ ਆ ਵੀ ਕਰਦੇ ਆਪਾਂ।
ਹਾਂ, ਕਰਦੇ ਹੁੰਦੇ ਆ।
ਅੱਛਾ।
ਪੰਜੀਰੀ ਵੀ ਬਣਾ ਲੈਂਦੇ ਆ ਕਈ, ਮਿੱਠੇ ਦਾ ਭੋਗ ਲੱਗਦਾ।
ਹੂੰ।
ਹਾਂ, ਚੌਲਾਂ ਵਿੱਚ ਚੀਨੀ ਪਾ ਕੇ, ਹਲਦੀ,
ਹਾਂ,
ਅੱਛਾ।
ਸ਼ਗਨਾਂ ਦਾ ਕੰਮ ਹੁੰਦਾ ਜਾਣੀ ਕਿ।
ਮੈਂ ਬਹੁਤ ਕਰੀ ਆ, ਭਾਂਬਰੀ ਲੱਗਦਾ ਤਾਂ ਨਾ
ਹੂੰ। ਉਰੇ ਵੀ ਲਾ ਲੈਣਾ ਤਾਂ ਮਾਸੀ।
ਨਹੀਂ, ਤੁਹਾਡੇ ਇੱਥੇ ਕਈ ਜਗ੍ਹਾ ਕਈਆਂ 'ਚ ਲੱਗਦਾ ਉਰੇ।
ਜਦ ਉਰੇ ਲੱਗਦਾ ਹੀ ਨਹੀਂ ਐ, ਮੈਂ ਨਹੀਂ ਲਾ ਸਕਦੀ।
ਓਹੋ, ਜਿਹੜੇ ਘਰ ਨਹੀਂ ਲਾਉਂਦੇ, ਨਹੀਂ ਲਾਉਂਦੇ।
ਨਹੀਂ, ਉਹ ਲੱਗਦਾ ਤੁਹਾਡੇ ਪਿੰਡ 'ਚ।
ਲਾਉਨੇ ਬਹੁਤ ਪਿੰਡ ਘਰਾਂ 'ਚ ਲਾਉਨੇ ਆ।
ਪਿੰਡ 'ਚ ਅੱਧੇ ਤੇ ਵੱਧ ਪਿੰਡ 'ਚ ਲੱਗਦਾ।
ਹਾਂ, ਉਹ ਬਾਹਰਲੀ ਸਾਈਡ ਬਹੁਤ ਲੱਗਦਾ। ਹਾਂ,
ਜਿਹਨਾਂ ਦੇ ਸ਼ੁਰੂ ਤੇ ਲੱਗਦਾ ਉਹਨਾਂ ਦੇ ਲੱਗਦਾ।
ਫਿਰ ਲਗਾਉਣਾ ਹੀ ਪੈਂਦਾ।
ਤੁਸੀਂ ਨਹੀਂ ਲਾਇਆ,
ਸਾਡੇ ਵਾਲੇ ਹੁਣ ਸ਼ਰਤ ਆ, ਜਿੱਦਣ ਦੇ ਸਾਡੇ ਵਿਆਹ ਹੋਏ ਆ ਮੁੜ ਕੇ ਲਾਏ ਨਹੀਂ ਭਾਂਬਰੀ ਵੀ ਕਿਸੇ ਨੇ। ਪਹਿਲਾਂ ਲੱਗਦਾ ਤਾਂ ਲੱਗਦਾ ਤਾਂ, ਹੁਣ ਕੋਈ ਨਹੀਂ ਲਾਉਂਦਾ।
ਹੁਣ ਜਮੇ ਨਹੀਂ ਕੋਈ ਲਾਉਂਦਾ। ਅੱਛਾ,
ਆਪੇ ਛੱਡਤਾ ਉਹਨਾਂ ਨੇ, ਬੜੇ ਕਨੰਨੇ ਬਨੰਨਿਆਂ ਦੇ।
ਕਲੰਨੇ
ਹਾਂ
ਤੇ ਮਾਸੜ ਕੀ ਨੇ ਠੀਕ ਆ?
ਹਾਂ, ਹੁਣ ਤਾਂ ਠੀਕ ਹੈ, ਹੁਣ ਠੀਕ ਹੈ।
ਕਿਆ ਕਹਿੰਦੇ ਡਾਕਟਰ ਹੁਣ?
ਤਾਕਤ ਦੇ ਪਹਿਲਾਂ ਕਮਜ਼ੋਰੀ ਪੈ ਲਈ ਵਿੱਚ ਨੂੰ ਉਹਦੇ, ਫੇਰ ਮੇਰੇ ਮਗਰ ਤਾਕਤ ਦੇ ਟੀਕੇ ਲਾਏ ਆ।
ਹੁਣ ਠੀਕ ਆ?
ਬੱਕਰੀ ਦਾ ਦੁੱਧ ਨਹੀਂ ਕਹਿੰਦਾ ਮੈਂ ਛੱਡਦਾ, ਪੀ ਲੈਂਦਾ ਹੁਣ।
ਨਿਊਰੋ ਬੈਨ ਕ ਜ਼ਿਆਦਾ ਹੀ ਸੈੱਲ ਨਾ ਵਧਾ ਲਈ, ਫਿਰ ਇਹ ਵੀ ਗੱਲ ਕਹੋ, ਫਿਰ ਜ਼ਿਆਦਾ ਔਖਾ ਹੋ
ਹਾਂ,
ਜ਼ਿਆਦਾ ਖਰਾਬ ਵੀ ਕਰਦਾ,
ਜਾਣਾ।
ਜ਼ਿਆਦਾ ਵੀ ਨਾ ਹੋ ਜਾਵੇ, ਫਿਰ ਉਹ
ਜ਼ਿਆਦਾ ਖਰਾਬ ਵੀ ਕਰਦਾ।
ਹੂੰ।
ਉਹਨਾਂ ਨਾਲ ਵਧੀਆ, ਉਹਨਾਂ ਨਾਲ ਵਧੀਆ ਮਾੜੀ ਮੋਟੀ ਨਾ ਦੁੱਧ ਦੇ ਵਿੱਚ ਚੀਨੀ ਅਹ ਪੱਤੀ ਪੁੱਤੀ ਪਾ ਕੇ ਪੀ ਲਿਆ ਕਰੇ, ਉਹ
ਘਟਾਉਂਦੇ ਫਿਰਦੇ ਹੋ।
ਦੁੱਧ ਘੱਟ ਪੀਂਦਾ, ਦੁੱਧ ਤਾਂ ਸ਼ਾਮ ਨੂੰ ਤਾਂ ਜਮਾ ਨਹੀਂ ਪੀਣਾ ਉਹਨੇ।
ਖਰਾਬ ਨਹੀਂ ਕਰਦਾ ਹਨਾ। ਜਦ ਵੀ ਪੀਣਾ ਹੈ ਕੋਈ ਪੱਤੀ ਪਾ ਕੇ ਪੀ ਲੈਣਾ, ਉਹ ਫਿਰ ਖਰਾਬ ਨਹੀਂ ਕਰੂ।
ਕਿ ਨਹੀਂ ਭੈਣੇ?
ਬੰਦਾ ਨਾ ਜਦ ਆਪ ਕਰਨੇ ਜੋਗਾ ਹੋਵੇ, ਬਹੁਤ ਕੁਛ ਕਰ ਸਕਦਾ।
ਗੱਲ ਤਾਂ ਉਹੀ ਆ ਮਾਮੇ।
ਜਿਹੜਾ ਬੰਦਾ ਬੈਠ ਗਿਆ ਨਾ, ਉਹ ਬਹੁਤ ਕਰਵਾਉਣਾ ਬਹੁਤ ਔਖਾ ਲੱਗਦਾ।
ਸਹੀ ਗੱਲ ਆ, ਇਹ ਵੀ ਹੈ।
ਹਾਂ।
ਜਿਹੋ ਜਿਹੀ ਚੀਜ਼ ਮਿਲ ਗਈ, ਖਾ ਲੈਂਦਾ ਉਹ।
ਹਾਂ, ਮਜਬੂਰੀ ਨੂੰ ਸਲਾਮ ਆ।
ਹਾਂ
ਹੂੰ, ਬਸ ਕਿਸੇ ਨੂੰ ਰੱਬ ਬਿਠਾਵੇ ਨਾ, ਤੁਰਦਾ ਫਿਰਦਾ
ਤੁਰਦਾ ਫਿਰਦਾ
ਹਾਏ, ਸਹੀ ਗੱਲ ਆਈ ਜਸਮੀਨ ਦੀ, ਸੌ ਆਨੇ
ਰੱਖੇ ਹੀ ਚੱਲੋ।
ਤੁਰਦਾ ਫਿਰਦਾ ਰੱਖੇ ਬੰਦਾ,
ਗੱਲ ਵੀ ਤੁਰਦੇ ਫਿਰਦੇ ਨੂੰ ਚੱਕ ਲਵੇ ਬੰਦਾ,
ਹਾਏ ਮੇਰੀ ਮਾਸੀ, ਹਾਏ ਮੈਂ ਮਰ ਜਾ,
ਬੰਦਾ ਤੁਰਦੇ ਫਿਰਦੇ।
ਉਹੀ ਕਿਸੇ ਦਾ ਸੇਵਾ ਸੂਵਾ ਨਾ ਕਰਾਵੇ।
ਇੱਧਰ ਦੇਖ, ਇੱਧਰ ਦੇਖ, ਤੇਰੀ ਮਾਸੀ ਅੱਗੇ ਕਈ ਤੁਰਦਾ ਫਿਰਦਾ ਬੰਦਾ ਬੰਦੇ
ਹਾਏ ਮੈਂ। ਹਾਂ।
ਤੁਰਦਾ ਫਿਰਦੇ ਨੂੰ ਚੱਕ ਲਵੇ ਰੱਬ।
ਤੁਰਦਾ ਫਿਰਦਾ ਬੰਦੇ ਨੂੰ ਚੱਕ ਲੈ।
ਹਾਂ, ਫਿਰ ਰੱਬ ਚੱਕੂਗਾ ਹੀ, ਬੰਦੇ ਨੂੰ ਹੀ ਚੱਕਦਾ।
ਮੰਮੀ ਕਹਿੰਦੀ ਹੁੰਦੀ ਆ, ਮੈਂ ਤੁਰਦੇ ਫਿਰਦੇ ਲੈ ਜਾਵੇ, ਬਸ ਬਸ ਨਾ ਪਾਵੇ, ਮੰਮੀ ਕਹਿੰਦੀ ਹੁੰਦੀ ਆ।
ਹਾਂ, ਸਿੱਧੀ ਜਗ੍ਹਾ ਚੱਲੋ।
ਇਹ ਸਾਰੇ ਕਹਿੰਦੇ ਆ,
ਹੂੰ
ਪਰ ਮੈਂ ਤੈਨੂੰ ਇੱਕ ਗੱਲ ਕਹਾਂ, ਮੈਂ ਇਹ ਜ਼ਿੰਦਗੀ ਦੇ ਲੇਖੇ ਜੋਖੇ ਆ।
ਹੂੰ।
ਜਿਹੜੇ ਬੰਦੇ ਨੇ ਸੇਵਾ ਆਪਣੇ ਟਾਈਮ ਦੇ ਵਿੱਚ ਕੀਤੀ ਹੁੰਦੀ ਆ, ਉਹਨੇ ਕਰਵਾਉਣੀ ਵੀ ਹੁੰਦੀ ਆ।
ਪਤਾ ਨਹੀਂ ਹੁਣ ਕਰਾਉਣੀ ਕਰਨੀ ਨਹੀਂ ਪਤਾ,
ਇਹ ਲੇਖੇ ਜੋ ਮੈਂ ਉਹ ਗੱਲ ਕਰਦਾ ਭੈਣੇ,
ਕੁਛ ਨਹੀਂ ਪਤਾ ਹੈਗਾ ਦੁਨੀਆ ਕੀ ਜਿਹੜਾ।
ਇਹ ਲੇਖੇ ਜੋਖੇ ਆ, ਇਹ ਦੇਣੇ ਪੈਣੇ ਆ।
ਪਰ ਮੇਰਾ ਡੈਡੀ ਦੇ ਪਤਾ ਨਹੀਂ ਕਿਹਦੀ ਕੀਤੀ ਹੈ।
ਇਹ ਤੁਸੀਂ ਮੰਨਦੇ ਆ ਨਾ ਗੱਲ ਨੂੰ?
ਜਦ ਤਾਂ ਅਸੀਂ ਹੋਰ ਵੀ ਤੇਰਾ ਦਾਦਾ ਦਾਦੀ ਵੀ ਨਹੀਂ ਤੇ ਵਿਚਾਰੇ।
ਇਹ ਤੂੰ ਕਹਿ ਨਹੀਂ ਸਕਦੀ ਕਿ ਬਾਈ ਪਿਛਲੇ ਟਾਈਮ ਦੇ ਵਿੱਚ ਤੂੰ ਉਹਦੀ ਸੇਵਾ ਕਰਵਾ, ਤੈਂ ਉਹ ਤੋਂ ਸੇਵਾ ਕਰਵਾਈ ਆ।
ਹਾਂ, ਹੋ ਸਕਦਾ।
ਇਹ ਜ਼ਰੂਰੀ ਨਹੀਂ ਹੈ। ਪਿਛਲੇ ਟਾਈਮ 'ਚ ਕਿਆ ਪਤਾ ਤੁਹਾਡਾ ਕੋਈ ਹੋਰ ਪੁਰਾਣਾ ਸੰਬੰਧ ਹੋਵੇ।
ਉਹ ਤਾਂ ਉਹੀ ਗੱਲ ਆ, ਸਿੱਧੀ ਜਿਹੀ ਗੱਲ ਹੈ, ਹੱਥ ਨੂੰ ਹੱਥ, ਜੈਸੀ ਕਰਨੀ ਵੈਸੀ ਭਰਨੀ, ਉਹ ਗੱਲ ਹੋ ਜਾਂਦੀ ਹੈ। ਹੁਣ ਦੇਖਦੇ ਮਾਂ ਸੀ ਬੀਬੀ ਤੇ ਕਰੂਗਾ ਤਾਈ ਨਿੰਦੀ ਕੋ ਨਿੰਦੂ ਕਰੂਗਾ ਤੇਰੀ।
ਹਾਏ ਲੈ, ਜਦੇ ਥੱਪੜ ਮਾਰ ਦਿੰਦੀ ਆ, ਮਾਮਾ ਤਾਂ ਹੀ ਨਹੀਂ ਆਉਂਦਾ ਅੱਧਾ ਤਾਂ।
ਹਾਏ ਹਾਏ, ਫੇਰ ਮਾਰਿਆ।
ਹਾਂ, ਕੋਈ ਨਹੀਂ।
ਮੰਨਦੀ ਆ ਨਾ ਗੱਲ ਨੂੰ? ਤੂੰ ਕਹਿੰਦੀ
ਕਿਆ
ਚੱਲ
ਮਾਮੇ ਆਉਂਦਾ ਨਹੀਂ।
ਵੀ ਤੂੰ ਥੱਪੜਾ ਦੇ ਡਾਡਾ ਮਾਰਾ ਕਰਦਾ ਹੈ।
ਕੋਈ ਨਾ, ਬੜੀ ਭੈਣ ਮਾਂ ਵਰਗੀ ਹੁੰਦੀ ਆ, ਉਹੀ ਨੀ ਵਿੱਚ ਭਾਣਜੀਆਂ ਹੱਥ ਪਾਉਂਦੀਆਂ ਹੁੰਦੀਆਂ ਗੱਲਾਂ ਦੇ ਬੜਿਆਂ ਦੇ।
ਲੈ ਸਾ ਬੁਲਾਇਆ ਮੈਂ ਮੈਂ ਆਏ ਦੀ ਇੱਜ਼ਤ ਕਰਾਉਣੀ ਆ, ਨਾ ਕਿ ਉਹਦਾ ਮੈਂ ਸਰਵਿਸ ਕਰਾਉਣੀ ਆ।
ਚੁੱਪ। ਉਹਦੀ ਬੜੀ ਭੈਣ ਆ, ਮਾਂ ਵਰਗੀ ਆ, ਉਹ ਮਾਰ ਸਕਦੀ ਆ, ਕੁੱਟ ਸਕਦੀ ਆ।
ਹਾਂ, ਤੁਸੀਂ ਬੁਲਾ ਲਿਆ ਨਾ ਮਾਮਾ, ਇੱਕ ਮਿੰਟ
ਜਦ ਬੜੀ ਭੈਣ ਬੁਲਾਊਗੀ, ਉਹ ਸਰਵਿਸ ਜੋ ਮਰਜ਼ੀ ਕਰੇ।
ਮੈਂ ਹਾਂ ਬਸ ਹਾਂ, ਤੁਸੀਂ ਆਪਣੇ ਮਾਮੇ ਨੂੰ ਬੁਲਾਉਣ ਤੱਕ ਮਤਲਬ ਰੱਖੋ,
ਹਾਂ, ਇੰਜਣ ਕਰ ਦੇਵੇ ਚਾਹੇ।
ਨਹੀਂ,
ਕਰ ਮੈਂ ਕਰੂੰਗੀ।
ਬਾਕੀ ਕੰਮ ਮੇਰਾ।
ਅਕਸਰ ਨੂੰ ਉਹਦੀ ਭ- ਮਾਂ ਵਰਗੀ ਬੜੀ ਭੈਣ ਆ, ਮਾਰ ਸਕਦੀ ਆ।
ਹੂੰ
ਨਹੀਂ, ਤੁਸੀਂ ਬੁਲਾਓ, ਇੱਜ਼ਤ ਨਾਲ ਬੁਲਾਓ,
ਹਾਂ ਕਾ ਬਾਈ।
ਹੂੰ।
ਬਾਕੀ ਸਾਰਾ ਕੰਮ ਮੇਰਾ।
ਪਰ ਹੁਣ ਤੁਸੀਂ ਜ਼ਿਆਦਾ ਹੀ ਓਵਰ ਚੱਲ ਕੀਤੀ ਤੂੰ, ਸੌਰੀ ਕਹੋ।
ਹਾਂ,
ਵਿੱਕੀ ਮੈਂ ਤੇ ਨਾ ਐਵੇਂ ਲੈ
ਮੈਂ ਕਹਿੰਦਾ
ਆ ਲੈ ਲੈ ਲੈ।
ਆ ਫੇਰ ਮਾਰਿਆ ਉਹਨੇ।
ਸੌਰੀ, ਮੈਂ ਤਾਂ ਕਦੇ ਜ਼ਿੰਦਗੀ 'ਚ ਸੌਰੀ ਨਹੀਂ ਕਰ
ਹਟਦੀ ਹੋਈ ਹੈਗੀ ਐਨੀ ਵੀ ਨਾ ਇਨਸਲਟ ਕਰ।
ਲੈ ਭਾਈ ਆ ਮੇਰਾ।
ਦੋ ਨਿਆਣੇ ਦਾ ਪਾਪਾ
ਫਸਾਨ ਕਾਤੇ ਫੇ ਕਾਤੇ ਕਹਿੰਦੀ ਹੁੰਨੀ ਆ ਫੇ ਕਰਨ ਨੂੰ ਕਹੋ ਸਾਰੀ ਸਹੀ ਕਹੇ, ਜੈਸਮੀਨ ਤੂੰ ਵੀ ਕਹਿ।
ਉਹ ਉਹਨਾਂ ਖਾਤਰ ਹੋਊਗਾ, ਮੇਰੇ ਖਾਤਰ ਮੇਰਾ ਭਾਈ ਆ। ਮੇਰੇ ਔਰ ਮੇਰੇ ਭਾਈ ਦੀ ਗੱਲਬਾਤ ਕੁਝ ਹੋਰ ਆ।
ਆਹ
ਹਾਂ,
ਹਾਂ
ਇਹਦੇ ਲਈ ਕਰਨ ਫਿਰ ਬੜਾ ਹੋ ਜਾਂਦਾ ਮਹਾਨ।
ਹਾਂ,
ਤੁਹਾਡੇ ਲਈ ਗੱਲ ਹੋਰ ਆ।
ਹਾਂ,
ਤੁਹਾਡੀ ਗੱਲ।
ਹਾਂ, ਇਹ ਰਸਤੇ ਵੱਖਰੇ ਵੱਖਰੇ ਆ।
ਹਾਂ, ਨਾ ਪੁੱਤੇ ਤੋੜ ਨਾ ਦਿਓ।
ਤਾਂ ਹੀ ਕਹਿੰਦੀ ਹੁੰਦੀ ਆ, ਕੱਲੀ ਬੈਠੀ ਮੈਂ ਸੋਚਾਂ ਉਹਨਾਂ ਪਲਾਂ ਨੂੰ ਮੈਂ ਲੋਚਾਂ, ਜਦ ਇਕੱਠੇ ਹੁੰਦੇ ਸੀ ਮੈਂ ਤੇ ਮੇਰਾ ਵੀਰ।
ਆਦੀ ਕਿੱਥੇ ਹੁੰਦੇ ਤੇ ਇਹ ਲਗੂਨ ਹੁੰਦੀ, ਸਾਡੀ ਕਟਾਈ ਹੁੰਦੀ ਸੀ।
ਆ
ਏ ਰੱਬਾ, ਕੌਣ ਕੁੱਟਦਾ ਹੁੰਦਾ ਤਾ?
ਜਾਂ ਅਸੀਂ ਸਕੂਲ ਹੁੰਦੇ ਤੇ ਵਿਆਹੀ ਨਹੀਂ ਗਿਆ।
ਨਹੀਂ, ਉਹ ਵੀ ਉਹ ਵੀ ਸਾਡੀ ਲੜਾਈ ਬਸ ਸਮੋਸੇ ਪਿੱਛੇ ਹੀ ਹੋ ਜਾਂਦੀ ਸੀ।
ਹਾਏ ਮੈਂ ਮਰ ਜਾ।
ਇਹ ਮੈਂ ਮੈਨੂੰ ਬਾਅਦ ਲਿਆ ਕੇ ਲਫਾਫਾ ਫੜਾ ਦੇਣਾ, ਮੈਂ ਇਹਨਾਂ ਨੂੰ ਵੰਡਣਾ ਥੋੜਾ ਥੋੜਾ ਜਿੰਨਾ ਕੁ ਆ ਗਿਆ, ਬਾਕੀ ਆਪਾਂ
ਹਾਂ, ਆਪ ਲਗੋ ਲੈਣੇ, ਬਾਅਦ ਅਸੀਂ ਮੰਨੇ ਤੇ ਸਾਡੀ ਕਟਾਈ ਹੋਣੀ।
ਇਹ ਤੂੰ ਕਿੰਨੀ ਖਰਾਬ ਸੀ, ਛੋਟੇ ਹੁੰਦੇ ਵੀ ਲੜਾਕੂ।
ਖਰੋਟ ਖਰੋਟਾ ਲਫਾਫਾ ਰੱਖ ਲੈਣਾ ਸੀ।
ਖਰੋਟ ਬਹੁਤ ਲਕੋਏ ਆ।
ਇਹ ਉਹ ਵੀ ਵਾਲ ਕੋ ਕਲ ਕੋ ਕੇ ਖਾਂਦੀ ਆ।
ਖਰੋਟ ਤਾਂ ਮੈਂ ਹੁਣ ਵੀ ਖਰੋਟ ਮੈਂ ਬਹੁਤ ਲਕੋਏ ਆ ਬਈ। ਖਰੋਟ ਆਪਾਂ ਨੇ ਪਹਿਲੇ ਚੱਕ ਦਿੰਦੇ।
ਅਸੀਂ ਚਾਰਾਂ ਨੇ ਬਹਿ ਜਾਣਾ। ਮੇਰੀ ਗੱਲ ਸੁਣ, ਅਸੀਂ ਬਾਈ ਚਾਰਾਂ ਨੇ ਬਹਿਣਾ, ਲਫਾਫਾ ਲਿਆਉਣਾ ਤੇ ਕਰਨ ਜਿੰਨੇ ਨੇ ਹੁੰਦੇ ਤੇ ਭੋਲੀ ਭੈਣ ਤੇ ਹੁੰਨੇ ਦੀ ਮੂਹਰੇ। ਚੱਲ ਭੋਲੀ ਭੈਣ ਦੇ ਗੁੱਤ ਜੀ ਕਰੀ ਹੁੰਦੀ ਸੀ, ਫਰਾਕ ਪਾਈ ਹੁੰਦੀ ਸੀ ਤੇ ਚੱਲ ਭਾਈ ਇਹਨੇ ਕਰੋੜ ਵੰਡਣੇ, ਦੋ ਭੋਲੀ ਦੇ, ਦੋ ਮੇਰੇ, ਇੱਕ ਇੱਕ ਮਾਂ ਦੀ। ਆਹ ਕਹਿੰਦੇ ਤੁਸੀਂ ਛੋਟੇ ਆ,
ਲੜਾਕੋ।
ਹਾਂ,
ਆਏ ਹੁੰਦੀ ਲੱਗਦਾ।
ਫਿਰ ਮਾਮਾ ਹੀ ਰੋਂਦੇ ਹੋਣੇ ਆ ਵੀ ਸਾਨੂੰ ਇੱਕ ਇੱਕ ਦਿੱਤਾ।
ਹਾਂ, ਫਿਰ ਰੋਂਦੇ ਕਰਦੇ ਤਾਂ ਵੀ ਆਹ ਕਿਆ ਹੋਇਆ।
ਬਾਅਦ ਵਿੱਚ ਮੈਂ ਕਟਾਈ ਹੋ ਜਾਂਦੀ ਸੀ,
ਹਾਂ,
ਬੀਬੀ
ਕਟਾਈ ਬੀਬੀ ਨੂੰ।
ਇੱਕ ਵਾਰ ਸੁਣ ਲਾ, ਬਾਲੇ ਅੰਦਰ ਨਾ ਅਸੀਂ ਖੇਡ ਲੈਂਦੇ ਤੇ ਭਾਈ ਥੰਬਲਾ ਲੱਗਾ, ਤੈਨੂੰ ਯਾਦ ਆ ਭੈਣੇ?
ਹਾਂ,
ਜਾਂ ਤੂੰ ਮੇਰੇ ਮਗਰ ਪੈ ਗਈ, ਮੇਰਾ ਨਾ ਮੈਂ ਮੂੰਹ ਘੁਮਾਉਣ ਲੱਗਿਆ, ਮੇਰੇ ਇੱਥੇ ਅੱਖ ਪਰ ਵੱਜਿਆ ਥੰਬਲਾ, ਯਾਦ ਆ?
ਨਹੀਂ ਨਹੀਂ, ਮੇਰੇ ਦਿਮਾਗ 'ਚ ਨਹੀਂ ਕਮਲਾ ਹੈਗਾ ਤਾਂ ਉਹ।
ਇਹ ਵੱਜਿਆ ਤਾਂ ਮੇਰੇ ਇੱਥੇ ਅੱਖ ਪਰ ਵੱਜਿਆ ਤਾਂ, ਉਧਰ ਤਾਂ ਮੇਰੇ ਖੂਨ ਨਿਕਲਿਆ, ਮੈਨੂੰ ਕੁੱਟਣ ਲੱਗੀ ਹੋਈ।
ਅਰੇ ਕਾ
ਹਾਂ, ਕਹਿੰਦੀ ਤੂੰ ਅੰਨਾ ਵਾ ਲੈ।
ਕਾਹਦੇ ਹੁਣ ਵੀ ਆਇਆ ਹੁੰਦਾ ਕਈ ਵਾਰ ਗਲਾਸ ਗਿਰ ਜਵੇ, ਆਏ ਨਹੀਂ ਦੇਖਣਾ ਹੈਗਾ ਵੀ ਨਿਆਣੇ ਦੇ ਸੱਟ ਲੱਗੀ, ਗਲਾਸ ਗਿਰ ਕਿਵੇਂ ਗਿਆ ਪਾਣੀ ਦਾ।
ਉਹ ਸਮਾਂ ਨਹੀਂ ਬਾਈ ਆਉਣਾ ਹੈਗਾ,
ਨਹੀਂ ਆਣਾ। ਮਾਸੀ ਤੁਸੀਂ ਵੀ ਦੱਸ ਦੋ ਮਾਮੇ ਨਾਲ ਕੋਈ ਗੱਲ।
ਮੈਂ ਤਾਂ ਕੋਈ ਗੱਲਬਾਤ ਨਹੀਂ, ਮਨਪ੍ਰੀਤ ਮਾਸੀ ਕੋ ਰਹਿੰਦੀ ਸੀ, ਉਹ ਛੋਟਾ ਸੀ।
ਬਈ ਇੱਕ ਗੱਲ ਆ, ਉਹ ਕਹਿਣਗੇ ਚਾਹੇ ਪਤਾ ਨਹੀਂ ਗਰੀਬੀ ਦੀ ਅਮੀਰ ਦੀ ਜੋ ਮਰਜ਼ੀ ਥਾ, ਪਰ ਸਰਦਾਰੀ ਕਰੀਏ ਪੂਰੀ ਚਾਰਾਂ ਦੇ ਨਾਲ।
ਸਮਾਂ ਬਹੁਤ ਚੰਗਾ ਦਾ।
ਮੈਂ ਨਹੀਂ ਕਰੀ, ਮੈਂ ਤਾਂ ਆਪ ਉਹਨਾਂ ਤੇ ਕੁੱਤੇ ਖਾਧੀ ਚਾਹੇ ਬੜੀ ਹੋ ਸੀ।
ਨਹੀਂ, ਮੈਂ ਤਾਂ ਪੂਰੀ ਕਰੀ ਆ, ਇਹ ਗੱਲ ਝੂਠ ਨਹੀਂ ਹੈਗੀ, ਸੱਚ ਆ।
ਇਹ ਗੱਲ ਪੱਕੀ ਹੈ ਬਾਈ।
ਉਹਦਾ ਜਾਂ ਮੈਨੂੰ ਖੜਕਾਉਂਦੇ ਤੇ ਕੁੱਤੇ ਦੋਵੇਂ ਲੱਗ ਜਾਂਦੇ ਤੇ
ਬਿਨਾਂ ਗਲਤੀ ਦੇ ਵੀ ਥਾਪੜੇ।
ਹਾਏ ਇਹ ਮਾਮੂ ਆਏ ਦੱਸ।
ਹਾਂ, ਹੁੰਦੀ ਸੀ ਸਾਡੀ ਬਾਈ ਕਟਾਈ ਬਹੁਤ। ਸਾਡੇ ਕੱਛੇ ਜਿਹੇ ਪਾਏ ਹੋਣੇ ਬੜੇ ਬੜੇ ਜਿਹੇ, ਉਹ ਸਕੂਲ ਨੂੰ ਤੋਂ
ਹਾਏ ਹਾਏ,
ਨਹੀਂ ਵੀ ਆਪਾਂ ਨੇ ਸਰਦਾਰੀ ਕਰੀ ਆ ਪੂਰੀ।
ਉਹੀ ਲਾਗ ਤਾਂ ਸਕੂਲ ਹੁੰਦਾ ਤਾਂ ਘਰ ਤੇ ਨਾਲ।
ਹਾਂ, ਚੱਲਦਾ ਹੈ।
ਹੁਣ ਵੀ ਚੱਲਦਾ ਸਕੂਲ? ਚੱਲਦਾ ਹਾਂ।
ਪੈਸਾ ਵਾ ਨੂੰ ਪੈਸੇ ਮੈਨੂੰ ਮਿਲਣੇ ਵੀ ਇਹਨਾਂ ਨੂੰ ਦੇ ਦੇ ਜਿੰਨੇ ਦੇ
ਹਾਂ
ਹਾਂ, ਇਹ ਹੁੰਦਾ ਤਾ।
ਜ਼ਿਆਦਾ ਆਪ ਰੱਖ ਲੈਂਦੀ ਹੋਣੀ।
ਵੀਹ ਵੀਹ ਤੀਹ ਤੀਹ ਰੁਪਏ ਇੱਕ ਦਾ ਪੈਂਦੇ ਤੇ।
ਸਾਨੂੰ ਕਿਹਾ ਤਾਂ ਚਾਚੇ ਦੇ ਮਿੰਨਤਾਂ ਕਰਦੇ ਰਹੇ ਤੇ ਵੀ ਸਾਨੂੰ ਫਿੰਡਾ ਹੀ ਲਿਆ ਦੀ। ਓਏ ਕੁੱਤੇ ਹੁੰਦੇ ਮਿਲਦੇ ਹੁੰਦੇ ਨੇ,
ਹਾਂ
ਹਾਂ,
ਉਹ ਦੱਬਣ ਪੀ ਪੀ ਕਰਦੇ ਉਹ ਲਿਆ ਕੇ ਦੇਣੇ ਉਹਨੂੰ।
ਹਾਂ।
ਇੱਕ ਪਾਣੀ ਵਾਲੀਆਂ ਪਿੰਡਾਂ ਹੁੰਦੀਆਂ।
ਹਾਂ, ਇੱਕ ਪਾਣੀ ਵਾਲੀਆਂ ਫਿੰਡਾ ਉਹਦੇ ਨਾਲ ਖੇਡਦੇ ਫਿਰੀ ਜਾਂਦਾ।
ਫਿੰਡਾ ਮਤਲਬ ਬੋਲਾਂ ਫਿੰਡਾ ਕਹੀ
ਹਾਂ,
ਏ ਤੂੰ ਲਾ ਲਾ ਤਾਂ ਕੰਪਿਊਟਰ ਲਾ ਤੇਰਾ ਨਹੀਂ ਟੇਸਟ ਕਰਾਉਣੀ।
ਲੈਂਗੁਏਜ ਫਿੰਡਾ। ਤੇਰੇ ਆਈ ਤਾਂ ਮੈਂ ਕਰਾ ਦੇਣੀ, ਤੇਰੇ ਆਈ ਹੋਗੀ।
ਇਹਦੇ ਵਾਲ ਕਿਹੇ ਜੇ ਪਾਰਲਰ 'ਚ ਤਿਆਰ ਕਰਾ ਕੇ ਲੈ ਕੇ ਆਉਂਦੀ ਸੀ ਮਾਸੀ ਨੇ। ਵਾਲ ਤਾਂ ਦੇਖੋ ਉਹਦੇ ਕਿਹੇ ਜਿਹੇ ਹੋਏ ਹੋਏ ਮੇਰੇ ਬੱਚੇ ਦੇ। ਕਾ ਹੋਇਆ?
ਉਹਨਾਂ ਦੇ
ਖਾਰ ਹੋ ਗਿਆ ਤੈਨੂੰ। ਦੇਖ ਲੈਣ ਤੋਂ ਕਰਨ ਨੂੰ।
ਟਾਈਮ ਨਹੀਂ ਇਹਦਾ ਗੇਮ ਡਾਊਨਲੋਡ ਕਰ ਲਈ।
ਕਰਨ ਗੇਮ ਨਾ ਕਰ, ਉਹ ਦੇਖ ਲਾ, ਉਹ ਦੇਖ ਲਾ, ਦੇਖ ਲਾ।
ਕਿੰਨਾ ਟਾਈਮ ਹੋ ਗਿਆ? ਬਾਰਾਂ ਵੱਜ ਗਏ। ਮਨਿੰਦਰ, ਚੱਲੀਏ ਫਿਰ ਹੁਣ।
ਉਹ ਨਾ ਕਰ, ਡਾਊਨਲੋਡ ਨਾ ਕਰ, ਕੋਈ ਨਹੀਂ,
ਆ ਦੇਖੀ, ਦੇਖ ਕਿਆ ਤਾਂ ਆ ਖੋਲੋ ਹੋਇਆ ਤਾਂ
ਮਨਿੰਦਰ, ਰਹਿਣ ਦੇ,
ਕੋਈ ਨਹੀਂ, ਚੱਲ ਦੇਖ ਲੈ, ਜਾ ਦੇਖ ਲੈ।
ਮਾਰੀ ਜਾਂਦੀ ਮਾਸੀ।
ਰਹਿਣ ਦੇ।
ਕੋਈ ਨਹੀਂ, ਮਾਸੀ ਨੂੰ ਭੁਲੇਖਾ ਪੈ ਗਿਆ, ਗਲਤੀ ਨੂੰ ਭੁਲੇਖਾ ਲੱਗ ਜਾਂਦਾ ਹੁੰਦਾ। ਚਲੋ ਜੀ ਠੀਕ ਆ, ਫਿਰ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਆ ਵੀ ਚੀਜ਼ ਮਾਮਾ ਜੀ ਇਹਦੇ ਪਿੱਛੇ ਨਹੀਂ ਲੜੇ।
ਨਾ, ਇਹ ਨਹੀਂ ਨਾ ਹੁੰਦਾ, ਇੱਕ ਦੂਆ ਹੁੰਦਾ ਤਾਂ ਉਹਨੂੰ ਕੱਲਾ ਟਾਇਰ ਜਿਹਾ ਹੁੰਦਾ ਤਾਂ ਉਹਦੇ ਕੋਲ ਲਾਈਟਾਂ ਹੀ ਪੱਖਾ ਜਿਹਾ ਚੱਲਦਾ ਹੁੰਦਾ ਬਾ ਉਹ ਆਹ ਉਹ ਮਿਲਦੇ ਹੁੰਦੇ ਤੇ ਆਹ ਕਿੱਥੇ।
ਹੈਗਾ, ਹੁਣ ਵੀ ਮਿਲਦਾ।
ਇਹਨੂੰ ਗਡੀਰਾ ਕਹਿੰਦੇ ਆ, ਗਡੀਰ ਨਾ।
ਹਾਂ,
ਨਹੀਂ, ਉਹ ਦੁਆ ਹੁੰਦਾ ਵਾ ਰਾਤ
ਹੂੰ
ਜਾਮਣਾ ਪਿੱਛੇ ਲੜਾਈ ਹੁੰਦੀ ਹੁੰਦੀ ਸੀ ਸਾਡੀ, ਜਾਮਣਾ ਤੋੜਨ ਜਾਣਾ ਸੀ।
ਨੂੰ। ਇੱਥੇ ਬੈਠ ਬੈਠ,
ਹਾਂ, ਚਾਹ ਹਾਂ ਪੀ ਕੇ ਕਿੱਥੇ ਆ ਉੱਥੇ ਹੀ ਖਾ ਕੇ ਹਟਿਆ ਦੋ ਤੇ ਮੂਹਰੇ ਮੂਹਰੇ ਆਏ ਆ।
ਬੈਠ ਬੈਠ
ਹੂੰ
ਐਰੇ ਬਦਾਨ ਲੈਂਦੀ ਸਾਰੀ ਖਿਚੜੀ ਫੜਾਤੀ ਇਹਨੂੰ, ਖਿਚੜੀ ਖਾ ਲਓ।
ਬੈਠ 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 ਬੈਠ।
ਜਦ ਨੂੰ ਤੁਸੀਂ ਪਹੁੰਚ ਗਏ।
ਉਹ ਤਾਂ ਗਿਰ ਜੂਗੀ ਮੂਰੇ ਨੂੰ, ਹੌਲੀ ਹੌਲੀ।
ਹੌਲੀ।
ਚਲੋ ਠੀਕ ਆ।